ਹਾਂਜੀ ਸਾਡਾ ਤੁਹਾਡਾ ਨਾਮ ਕੀ ਮੈਂ ਜੀ ਗੁਰਦੇਵ ਸਿੰਘ ਅਚਾਨਕ ਕਿਹੜੇ ਪਿੰਡ ਤੋਂ ਆਖਿਰ ਕੀ ਨੌਜਵਾਨਾ ਹਾਦਸਾ ਵਾਪਰਿਆ ਦੀ ਹੈ ਇਹ ਜੀ ਸਾਡਾ ਪਰਿਵਾਰ ਦਾ ਨਜ਼ਦੀਕੀ ਰਿਸ਼ਤੇਦਾਰ ਗੁਰਜੰਟ ਸਿੰਘ ਨੌਜਵਾਨ ਜਿਹੜਾ ਪਿੰਡ ਨਾਰਲਾ ਸੀ ਕੁਝ ਦਿਨ ਪਹਿਲਾਂ ਰੋਜੀ ਰੋਟੀ ਦੀ ਭਾਲ ਵਾਸਤੇ ਵਿਦੇਸ਼ ਚ ਗਿਆ ਹੱਸਦਾ ਖੇਡਦਾ ਗਿਆ ਪਰਿਵਾਰ ਨੂੰ ਹੱਸਦਾ ਖੇਡਿਆ ਛੱਡ ਕੇ ਗਿਆ ਉੱਥੇ ਜਾ ਕੇ ਕੁਝ ਦਿਨਾਂ ਬਾਅਦ ਇਹਦੇ ਦਰਦਨਾਕ ਹਾਦਸੇ ਦੀ ਖਬਰ ਮਿਲੀ ਪਰਿਵਾਰ ਨੂੰ ਤੇ ਬਹੁਤ ਪਰਿਵਾਰ ਜਿਹੜਾ ਸਦਮੇ ਚ ਗਿਆ ਉਸੌਖੀ ਘੜੀ ਦੇ ਵਿੱਚ ਸਾਡੇ ਅਸੀਂ ਸਾਰਿਆਂ ਨੇ ਅਪਰੋਚ ਕਰਕੇ ਸਰਦਾਰ ਐਸਪੀ ਸਿੰਘ ਬਰਾਏ ਔਰ ਉਹਨਾਂ ਦੀ ਸਮੁੱਚੀ ਟੀਮ ਜਿਹੜੇ ਸਰਪੱਤ ਦਾ ਭਰਾ ਚੈਰੀਟੇਬਲ ਟਰਸਟ ਆ ਇਹਨਾਂ ਨੇ ਸਾਡੀ ਔਖੇ ਸਮੇਂ ਤੇ ਬਾਹ ਫੜੀ ਆ ਤੇ ਬਹੁਤ ਵੱਡ ਸਹਿਯੋਗ ਦਿੱਤਾ ਬਹੁਤ ਵੱਡਾ ਯੋਗਦਾਨ ਇਹਨਾਂ ਦਾ ਅੱਜ ਜਿਹੜਾ ਬੱਚਾ ਉਹਦੀ ਡੈੱਡ ਬੋਡੀ ਇੱਥੇ ਆ ਰਹੀ ਆ ਪਰਿਵਾਰ ਨੇ ਮਾਪਿਆਂ ਨੇ ਉਹਦਾ ਮਿਤ੍ਰਕ ਸਰੀਰ ਦੇ ਵਿੱਚ ਉਹਦਾ ਮੂੰਹ ਵੇਖਣਾ ਇਹ ਇਹਨਾਂ ਦੇ ਕਰਕੇ ਇਹਨਾਂ ਦੀ ਬਦੌਲਤ ਹੀ ਹੋ ਸਕਿਆ ਸੰਭਵ ਇਸ ਕਰਕੇ ਪਰਿਵਾਰ ਵੱਲੋਂ ਸਮੁੱਚੇ ਰਿਸ਼ਤੇਦਾਰਾਂ ਵੱਲੋਂ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਤੇ ਐਸਪੀ ਸਿੰਘ ਉਹਰਾਏ ਤੇ ਉਹਨਾਂ ਦੀ ਸਮੁੱਚੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਅ ਹਾਜੀ ਸਾਹਿਬ ਤੁਹਾਡਾ ਨਾਮ ਕੀ? ਮੇਰਾ ਨਾਮ ਸੁਖਦੀਪ ਸਿੱਧੂ ਆ ਮੈਂ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦਾ ਮਾਝਾ ਜੋਨ ਦਾ ਸਲਾਹਕਾਰ ਆ। ਸਰਬੱਤ ਜੀ ਕਿੰਨਾ ਦੀ ਬੋਡੀ ਆਦੀ ਤੇ ਕੀ ਇਨਸੀਡੈਂਟ ਹੋਇਆ ਸੀ ਜੀ ਤੇ ਕਿਹੜੇ ਲੱਗਦੇ ਹੈ? ਬੜੀ ਦੁਖਦਾਈ ਖਬਰ ਮਿਲੀ ਸੀਗੀ ਕਿ ਅਮਰਸਰ ਜ਼ਿਲ੍ਹੇ ਤਰਨਤਾਰਨ ਜ਼ਿਲ੍ਹੇ ਦੇ ਪਿੰਡ ਜਿਹੜਾ ਨਾਰਲਾ ਪਿੰਡ ਆ ਉੱਥੋਂ ਦਾ ਇੱਕ ਨੌਜਵਾਨ ਸੀਗਾ 35 ਸਾਲ ਦਾ ਗੁਰਜੰਟ ਸਿੰਘ ਪੁੱਤਰ ਕਾਬਲ ਸਿੰਘ ਉਹ ਇੱਥੋਂ ਆਪਣੇ ਰੋਜ਼ਗਾਰ ਦੀ ਭਾਲ ਵਾਸਤੇ ਇਸੇ ਸਾਲ ਹੀ 21 ਮਾਰਚ ਦੇ ਕਰੀਬ ਦੁਬਈ ਗਿਆ ਸੀਗਾ ਪਰ 10 ਦਿਨ ਬਾਅਦ ਉੱਥੇ ਉਹਦੀ ਬੜੇ ਅਣਜਾਣ ਜਿਹੇ ਹਾਲਾਤਾਂ ਦੇ ਵਿੱਚ ਮੌਤ ਹੋ ਜਾਂਦੀ ਆ ਤੇ ਉਸ ਤੋਂ ਬਾਅਦ ਕਾਫੀ ਸਮੇਂ ਬਾਅਦ ਜਦੋਂ ਇੱਥੇ ਪਰਿਵਾਰ ਵਾਲਿਆਂ ਨੇ ਉਹਨਾਂ ਦੀ ਸਾਕਸਬੰਦੀਆਂ ਨੇ ਸਾਡੀ ਅਮਰਸਰ ਟੀਮ ਨਾਲ ਸੰਪਰਕ ਕੀਤਾ ਇਸ ਘਟਨਾ ਬਾਰੇ ਸਾਥ ਸੇ ਬਾਰੇ ਤੇ ਫਿਰ ਅਬਰਾਏ ਸਾਹਿਬ ਦੇ ਸੰਪਰਕ ਦੇ ਵਿੱਚ ਉਹਨਾਂ ਦੀ ਜਾਣਕਾਰੀ ਦੇ ਵਿੱਚ ਸਾਰਾ ਕੁਝ ਇਹ ਮਾਮਲਾ ਆਇਆ ਉਹਨਾਂ ਨੇ ਫਿਰ ਇੱਥੋਂ ਰਿਸ਼ਤੇਦਾਰ ਕੋਈ ਗਿਆ ਸੀਗਾ ਉਹਦੇ ਕੋਲੋਂ ਪਛਾਣ ਕਰਵਾ ਕੇ ਗੁਰਪ੍ਰੀਤ ਸਿੰਘ ਨਾਂ ਦਾ ਰਿਸ਼ਤੇਦਾਰ ਗਿਆ ਸੀਗਾ ਪਛਾਣ ਕਰਵਾ ਕੇ ਸਾਰੇ ਉਹਦੇ ਕਾਗਜ਼ ਪੱਤਰ ਤਿਆਰ ਕਰਵਾ ਕੇ ਤੇ ਇਹ ਡੈੱਡ ਬੋਡੀ ਜਿਹੜੀ ਆ ਇੱਥੇ ਅੱਜ ਭੇਜੀ ਆ ਇਹ ਇਹ ਪਰਿਵਾਰ ਨਾਲ ਬੜਾ ਵੱਡਾ ਹਾਦਸਾ ਹੋਇਆ ਜੀ ਇਹ ਮੁੰਡਾ ਬੜਾ ਮਿਹਨਤੀ ਸੀ ਦੱਸ ਰਿਹਾ ਹੈ ਕਿ ਬੜਾ ਕੁਝ ਚੰਗਾ ਕਰਨ ਦੀ ਖਾਸ਼ ਨਾਲ ਇੱਥੋਂ ਗਿਆ ਸੀਗਾ ਕੁਝ ਆਪਣੇ ਆਰਥਿਕ ਤੌਰ ਤੇ ਪਰਿਵਾਰ ਨੂੰ ਮਜ਼ਬੂਤ ਕਰਨ ਦੀ ਖਾਸ਼ ਨਾਲ ਪਰ ਦੱਸਦੇ ਨਹੀਂ ਸਿਰਫ ਦਵਾਈ ਉੱਥੇ ਰਿਹਾ ਉਸ ਤੋਂ ਬਾਅਦ ਉਹਦੀ ਮੌਤ ਹੋ ਗਈ ਉੱਥੇ ਪਿੱਛੇ ਇਹਦੀ ਵਾਈਫ ਆ ਇੱਕ ਬੇਟੀ ਹੈ ਇਹਦੀ 1.5 ਸਾਲ ਦੀ ਵਾਈਫ ਪ੍ਰੈਗਨੈਂਟ ਹੈ ਇਹਦੇ ਫਾਦਰ ਸਾਹਿਬ ਉਹ ਸਰੀਰਕ ਤੌਰ ਤੇ ਉਹ ਵੀ ਠੀਕ ਨਹੀਂ ਗਏ ਸੋ ਇਹ ਪਰਿਵਾਰ ਨਾਲ ਬਹੁਤ ਦੁਖਦਾਈ ਹਾਦਸਾ ਹੋਇਆ ਜੀ ਤੇ ਇਹ ਵੀ ਹੁਣ ਤੱਕ ਇਹ ਆ ਕਿ ਸਰਬੱਤ ਦਾ ਭਲਾ ਚੈਰਿਟੇਰੀ ਟ੍ਰਸਟ ਲੋੋਂ ਜਿਹੜੀ ਹੁਣ ਤੱਕ ਇਹ ਜਿਹੜੇ ਪੀੜਤ ਨੌਜਵਾਨ ਜਾਂ ਮ੍ਰਿਤਕ ਨੌਜਵਾਨ ਜਿਹੜੇ ਉੱਥੇ ਕੋਈ ਇਸ ਤਰ੍ਹਾਂ ਦੇ ਜਹਾਜ਼ੀ ਦਾ ਸ਼ਿਕਾਰ ਹੋ ਜਾਂਦੇ ਆ ਉਹਨਾਂ ਦੀਆਂ ਡੈੱਡ ਬੋਡੀਜ਼ ਇੱਥੇ ਭੇਜੀ ਜਾਂਦੀਆਂ ਨੇ ਇਸ ਕੇਸ ਦੇ ਵਿੱਚ ਜਿਹੜਾ ਖਰਚਾ ਆ ਉਹ ਸਾਰਾ ਜਿਹੜੇ ਮ੍ਰਿਤਕ ਨੌਜਵਾਨ ਦੇ ਰਿਸ਼ਤੇਦਾਰ ਉਹਨਾਂ ਕੀਤਾ ਇੱਕ ਨੇ ਬਾਕੀ ਜਿਹੜਾ ਜੋ ਕਾਗਜ਼ ਪੱਤਰ ਸੀ ਸਾਰਾ ਰਾਏ ਸਾਹਿਬ ਨੇ ਆਪਣੇ ਜਿਹੜਾ ਉਹਨਾਂ ਦੇ ਪੀਏ ਨੇ ਬਲਦੀਪ ਸਿੰਘ ਚਾਲ ਉਹਨਾਂ ਦੇ ਰਾਹੀਂ ਸਾਰਾ ਕਾਗਜ਼ ਪੱਤਰ ਤਿਆਰ ਕਰਕੇ ਇਹ ਡੈੱਡ ਬੋਡੀ ਭੇਜੀ ਆ ਇਹ ਵੀ ਦੱਸ ਦਿਆ ਜਾਵਾਂ ਕਿ ਇਹ 355 ਤੋਂ ਵੱਧ ਜੜੀਆਂ ਨੇ ਡੈੱਡ ਬੋਡੀਜ਼ ਜਿਹੜੀਆਂ ਹੁਣ ਤੱਕ ਰਾਏ ਸਾਹਿਬ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵੱਲੋਂ ਉਹ ਆਪਣੀ ਯਤਨਾਂ ਨਾਲ ਭੇਜ ਚੁੱਕੇ ਨੇ ਇੱਥੇ ਜੀ ਕਈ ਵਾਰੀ ਸਰਕਾਰਾਂ ਫੇਲ ਹੋ ਜਾਂਦੀਆਂ ਨੇ ਲੇਕਿਨ ਇਹ ਜਿਹੜੀ ਟਰਸਟ ਆ ਗਈ ਇਹ ਨਾ ਵਧੀਆ ਕੰਮ ਕਰ ਰਹੀ ਹੈ ਕਸਾ ਦੇਖ ਰਹੀ ਹੈ ਅਜੀ ਵੇਖੋ ਲੋਡਵਾਨ ਦੀ ਬਾਹ ਫੜਨੀ ਜਿਵੇਂ ਰਾਏ ਸਾਹਿਬ ਹਰ ਖੇਤਰ ਦੇ ਵਿੱਚ ਹੀ ਇਕੱਲੀ ਇਹਸ ਨਹੀਂ ਹੋਰ ਵੀ ਖੇਤਰ ਦੇ ਵਿੱਚ ਤੁਹਾਨੂੰ ਯਾਦ ਹੋਣਾ ਕਿ ਜਿਵੇਂ ਲੌਕਡਾਊਨ ਦੇ ਵਿੱਚ ਬਹੁਤ ਸਾਰੇ ਨੌਜਵਾਨ ਉੱਥੇ ਬੇਰੁਜ਼ਗਾਰ ਹੋ ਗਏ ਸੀਗੇ ਫਸ ਗਏ ਸੀ ਉਧਰ ਖਾੜੀ ਮੁਲਕਾਂ ਦੇ ਵਿੱਚ ਤੇ ਉਦੋਂ ਵੀ ਬਰਾਇ ਸਾਬ ਨੇ ਕੇਵਲ ਇਹ ਨਹੀਂ ਕਿ ਸਿਰਫ ਜਿਹੜੇ ਡੈੱਡ ਬੋਡੀਜ਼ ਭੇਜਦੇ ਆ ਉਦੋਂ ਜਿਹੜੇ ਨੌਜਵਾਨ ਉਧਰ ਫਸ ਗਏ ਸੀ ਚਾਰ ਚਾਰਟਰਡ ਪਲੇਨ ਕਰਕੇ ਆਪਣੇ ਖਰਚੇ ਤੇ ਸਾਲਮ ਜਹਾਜ਼ ਜਿਹੜੇ ਕਰਕੇ ਉਹ ਸੈਂਕੜੇ ਦੀ ਗਿਣਤੀ ਦੇ ਵਿੱਚ ਜਿਹੜੇ ਉਹ ਨੌਜਵਾਨ ਇੱਥੇ ਲੈ ਕੇ ਆਏ ਸੀ ਬਰਾਇ ਸਾਬ ਇਸ ਤਰ੍ਹਾਂ ਵਕਫ ਵਕਫ ਇਤਰਾ ਦੇ ਵਿੱਚ ਖਾਸ ਕਰਕੇ ਇਹੋ ਜਿਹੇ ਹਾਲਾਤ ਦੇ ਵਿੱਚ ਜਦੋਂ ਕਿਸੇ ਦੀ ਉੱਥੇ ਮਾਂ ਫੜਨ ਵਾਲਾ ਕੋਈ ਨਹੀਂ ਪਰਿਵਾਰ ਦੀ ਇੰਨੀ ਸਮਰੱਥਾ ਤੇ ਪਹੁੰਚ ਨਹੀਂ ਹੁੰਦੀ ਕਈ ਵਾਰੀ ਕਿ ਉੱਥੇ ਜਾ ਕੇ ਉਹ ਆਪਣੇ लाडले ਨੂੰ ਆਪਣੇ ਪੁੱਤਰ ਨੂੰ ਵਾਪਸ ਲਿਆ ਸਕਣ ਉਹਦੇ ਆਖਰੀ ਵਾਰ ਦਰਸ਼ਨ ਕਰ ਸਕਣ ਉਹਦੀਆਂ ਅੰਤਮ ਰਸਮਾਂ ਕਾਪ ਕਰ ਸਕਣ ਤੇ ਫਿਰ ਇਹੋ ਜਿਹੇ ਮੌਕੇ ਤੇ ਬਰਾਇ ਸਾਬ ਨੂੰ ਯਾਦ ਕੀਤਾ ਜਾਂਦਾ ਤੇ ਉਹ ਕਦੀ ਵੀ ਉਹਨਾਂ ਨੇ ਜਿਹੜਾ ਅਜੇ ਤੱਕ ਮਤਲਬ ਨਾ ਨਹੀਂ ਕੀਤੀ ਕਿਸੇ ਨੂੰ ਤੇ ਦੂਸਰਾ ਇਹ ਵੀ ਆ ਕਿ ਉਹਨਾਂ ਨੇ ਹੁਣ ਹੁਣੇ ਗੱਲ ਹੋਈ ਸੀ ਉਹਨਾਂ ਨੇ ਐਲਾਨ ਕੀਤਾ ਬਰਾਇ ਸਾਬ ਨੇ ਕਿ 25000 ਰੁਪਇਆ ਪ੍ਰਤੀ ਮਹੀਨਾ ਪੈਨਸ਼ਨ ਜਿਹੜੀ ਆ ਉਹ ਮ੍ਰਿਤਕ ਨੌਜਵਾਨ ਗੁਰਜੰਟ ਸਿੰਘ ਦੇ ਪਰਿਵਾਰ ਨੂੰ ਦਿੱਤੀ ਜਾਊਗੀ ਉਹ ਕਿਸ ਤਰ੍ਹਾਂ ਵੰਡ ਕਰਨੀ ਆ ਉਹ ਸਾਰਾ ਦੱਸਿਆ ਗਿਆ 25000 ਰੁਪਏ ਮਹੀਨਾ ਪੈਨਸ਼ਨ ਵੀ ਜਿਹੜੀ ਨਾਲ ਲਾਤੀ ਗਈ ਹੈ ਜੀ ਉਹ ਫਾਰਮਰ ਸਾਡੀ ਜੀ ਮਾਹੀ ਜਿ ਤਰਨ ਪਰ